ਇੱਕ ਪਾਸੇ ਪੰਜਾਬ ਦੇ ਵਿੱਚ ਸ਼ਰੇਆਮ ਲੁੱਟ ਖੋਹਾਂ ਤੇ ਦੂਜੇ ਪਾਸੇ ਪੰਜਾਬ ਦੇ ਉੱਤੇ ਕਰਜ਼ੇ ਦੀ ਪੰਡ। ਤੇ ਦੱਸੀਏ ਕਿ ਹੁਣ ਸੁਖਪਾਲ ਸਿੰਘ ਖਹਿਰਾ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸ਼ਰੇਆਮ ਪੰਜਾਬੀਆਂ ਦੇ ਉੱਤੇ ਆਪ ਸਰਕਾਰ ਧੱਕਾ ਕਰ ਰਹੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ 'ਚ ਸ਼ਰੇਆਮ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ ਨੇ ਤੇ ਪੰਜਾਬ ਦਾ ਬੇੜਾ ਗਰਕ ਆਪ ਸਰਕਾਰ ਨੇ ਕਰ ਦਿੱਤਾ ਹੈ। ਉੱਥੇ ਹੀ ਕਰਜ਼ੇ ਦੀ ਬੋਝ ਹੈ ਜਿਹੜੀ ਕਿ ਪੰਜਾਬ ਦੇ ਸਿਰ ਦੇ ਉੱਤੇ ਚੜ੍ਹ ਗਈ ਹੈ ਤੇ ਉੱਥੇ ਹੀ ਲਗਾਤਾਰ ਪਲਟਵਾਰ ਕਰਦੇ ਹੋਈ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਦੇ ਉੱਤੇ ਨਜ਼ਰ ਆ ਰਹੀ ਹੈ। ਸੁਖਪਾਲ ਸਿੰਘ ਖਹਿਰਾ ਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਦਾ ਕੀ ਕਹਿਣਾ ਹੈ।
ਸਿਰਫ ਆਪਣੇ ਪਿੰਡ, ਆਪਣੇ ਕਸਬਾ, ਆਪਣੇ ਮੁਹੱਲੇ ਦਾ ਇਰਦ ਗਿਰਦ ਦੇਖ ਲਓ ਕਿ ਕੁਝ ਪਿਛਲੇ ਤਿੰਨ ਸਾਲ ਚ ਆਮ ਆਦਮੀ ਪਾਰਟੀ ਨੇ ਕੋਈ ਇੰਪਰੂਵਮੈਂਟ ਕੀਤੀ ਹੈ? ਸਭ ਤੋਂ ਪਹਿਲਾਂ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ। ਇੰਨੀਆਂ ਚੋਰੀਆਂ, ਇੰਨੇ ਕ੍ਰਿਮੀਨਲ ਐਕਟੀਵਿਟੀਜ਼, ਇੰਨੇ ਡਰੱਗਸ ਪੰਜਾਬ ਦੇ ਵਿੱਚ, ਕੋਈ ਮਹਿਫੂਜ਼ ਨਹੀਂਗਾ। ਸਾਡੀਆਂ ਔਰਤਾਂ, ਸਾਡੇ ਬੱਚੇ ਸ਼ਾਮ ਨੂੰ ਨਿਕਲਣ ਤੋਂ ਡਰਦੇ ਨੇ। ਔਰ ਇਸ ਤੋਂ ਅਗਲੀ ਗੱਲ ਜੇ ਮੈਂ ਗੱਲ ਕਰਨਾ, ਤਾਜ਼ਾ ਕਿਸਾਨਾਂ ਨੂੰ ਪੰਜਾਬ ਦੇ ਵਿੱਚ ਮੇਰਾ ਖਿਆਲ ਹੈ ਕਿ ਪੰਜ ਛੇ ਹਜ਼ਾਰ ਕਰੋੜ ਰੁਪਏ ਦੀ ਲੁੱਟ ਹੋਈ ਹੈ ਜਿਹੜੀ ਝੋਨੇ ਦੀ ਖਰੀਦ ਹੋਈ ਹੈ। ਗਵਰਨਮੈਂਟ ਆਫ ਇੰਡੀਆ ਨੇ ਪੂਰੇ ਪੈਸੇ ਦਿੱਤੇ ਤਰਤਾਲੀ ਹਜ਼ਾਰ ਕਰੋੜ ਰੁਪਏ। ਇਹਨਾਂ ਨੇ ਪੰਜਾਬ ਦੇ ਵਿੱਚ ਆਣ ਕੇ ਹਰ ਜ਼ਿਮੀਂਦਾਰ ਤੋਂ ਡੇਢ ਸੌ ਦੋ ਸੌ ਰੁਪਿਆ ਪ੍ਰਤੀ ਕੁਇੰਟਲ ਕੱਟ ਲਾ ਕੇ ਉਹ ਪੈਸਾ ਕਿੱਥੇ ਗਿਆ ਵਾ? ਔਰ ਵੈਸੇ ਵੀ ਪੰਜਾਬ ਦੇ ਵਿੱਚ ਇੰਨੀ ਲੁੱਟ ਹੋ ਰਹੀ ਆ ਤਹਿਸੀਲਾਂ ਵਿੱਚ, ਥਾਣਿਆਂ ਵਿੱਚ। ਔਰ ਜਿਹੜਾ ਇਹ ਕਹਿੰਦੇ ਸੀ ਅਸੀਂ ਭ੍ਰਿਸ਼ਟਾਚਾਰ ਰੋਕਾਂਗੇ, ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਇਹ ਸਾਰੇ ਵਾਅਦਿਆਂ ਤੋਂ ਭੱਜ ਚੁੱਕੇ ਨੇ। ਔਰ ਮਗਰਲਿਆਂ ਦਾ ਵੀ ਰਿਕਾਰਡ ਤੋੜਿਆ ਇਹਨਾਂ ਨੇ। ਔਰ ਪੁਲਿਸ ਦਾ ਐਡਾ ਮਿਸਯੂਜ਼ ਹੋ ਰਿਹਾ ਸਾਡੇ ਭੁਲੱਥ ਵਿੱਚ। ਔਰ ਤੁਸੀਂ ਦੇਖਿਆ ਪਟਿਆਲੇ ਵਿੱਚ ਕਿੱਦਾਂ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਪੇਪਰ ਹੀ ਨਹੀਂ ਫਾਈਲ ਕਰਨ ਦਿੱਤੇ ਆਪੋਜੀਸ਼ਨ ਦੀਆਂ ਪਾਰਟੀਆਂ ਨੂੰ। ਔਰ ਸਾਡੇ ਭੁਲੱਥ ਵਿੱਚ ਨਗਰ ਪੰਚਾਇਤਾਂ ਜਿਹੜੀਆਂ ਨੇ ਉਹਦੇ 'ਚ ਉਮੀਦਵਾਰਾਂ ਨੂੰ ਡਰਾਇਆ ਗਿਆ, ਤੁਹਾਡੇ ਤੇ ਆਬਜੈਕਸ਼ਨਸ ਲਾ ਦਿਆਂਗੇ, ਜਦੋਂ ਆਬਜੈਕਸ਼ਨਸ ਨਹੀਂ ਕਾਮਯਾਬ ਹੋਈਆਂ ਫਿਰ ਤੁਹਾਡੇ ਤੇ ਪਰਚੇ ਦਰਜ ਕਰਾ ਦਿਆਂਗੇ। ਬੜੀ ਮੁਸ਼ਕਲ ਨਾਲ ਸਾਰਿਆਂ ਦੀ ਹਿਫਾਜ਼ਤ ਕੀਤੀ ਹੈ। ਮੈਂ ਤੁਹਾਨੂੰ ਸਾਰੇ ਵੋਟਰਸ ਨੂੰ, ਆਪਣੇ ਭਰਾਵਾਂ ਭੈਣਾਂ ਨੂੰ ਕਹਿਣਾ ਚਾਹੁੰਦਾ ਕਿ ਅਗਰ ਇਦਾਂ ਦੇ ਬੁਰਸ਼ਾਗਰਦਾਂ ਨੂੰ, ਜਿਹੜੇ ਲੋਕ ਗਲਤ ਗੱਲਾਂ ਕਰਦੇ, ਆਪਾਂ ਉਹਨਾਂ ਨੂੰ ਉਤਸ਼ਾਹਤ ਕਰਾਂਗੇ ਵੋਟ ਪਾ ਕੇ, ਇਹਨਾਂ ਦੇ ਇਹਨਾਂ ਦੇ ਤਾਂ ਛਾਤੀਆਂ ਹੋਰ ਚੌੜੀਆਂ ਹੋਣਗੀਆਂ। ਸਾਡੇ ਭੁਲੱਥ ਵਿੱਚ ਜਿਹੜੇ ਬੋਕਰ ਦੇ ਇੰਚਾਰਜ ਬਣੇ ਨੇ, ਛੋਟੇ ਛੋਟੇ ਪੈਸੇ ਕਮਾ ਰਹੇ ਨੇ। ਸਾਰਾ ਰਿਕਾਰਡ ਹੈ ਮੇਰੇ ਕੋਲ, ਨੰਬਰਦਾਰੀਆਂ ਦੇ ਵਿੱਚ, ਸਮਝੌਤਿਆਂ ਦੇ ਵਿੱਚ, ਟੈਂਡਰਾਂ ਦੇ ਵਿੱਚ। ਔਰ ਸਮਾਂ ਆਉਣ ਦੇ ਉੱਤੇ ਸਾਰਾ ਇਹਨਾਂ ਨੂੰ ਖਮਿਆਜ਼ਾ ਭੁਗਤਣਾ ਪਵੇਗਾ। ਪਹਿਲਾਂ ਵੀ ਪੈਸੇ ਇਹਨਾਂ ਨੇ ਦਿੱਤੇ ਨੇ ਲੋਕਾਂ ਨੂੰ, ਤੁਹਾਨੂੰ ਸਭ ਨੂੰ ਅੱਛੀ ਤਰ੍ਹਾਂ ਪਤਾ। ਤੋ ਮੇਰੀ ਤੁਹਾਨੂੰ ਸਭ ਨੂੰ ਹੱਥ ਬੰਨ੍ਹ ਕੇ ਅਪੀਲ ਹੈ, ਪੰਜਾਬ ਦੇ ਵੋਟਰਸ ਨੂੰ ਔਰ ਹਲਕਾ ਭੁਲੱਥ ਦੇ ਸਮੂਹ ਸਤਿਕਾਰਯੋਗ ਵੋਟਰਸ ਨੂੰ, ਕਿ ਆਪਾਂ ਕਾਂਗਰਸ ਪਾਰਟੀ ਜਿਹੜੀ ਮੇਨ ਆਪੋਜੀਸ਼ਨ ਪਾਰਟੀ ਪੰਜਾਬ ਦੇ ਵਿੱਚ, ਉਹਨਾਂ ਨੂੰ ਵੋਟਾਂ ਪਾਈਏ। ਸਾਡੇ ਭੁਲੱਥ ਵਿੱਚ ਇੱਕ ਨਡਾਲੇ ਕਸਬੇ 'ਚ ਸਾਡਾ ਚੋਣ ਨਿਸ਼ਾਨ ਪੰਜਾ ਹੈ, ਪਰੰਤੂ ਬਾਕੀ ਤਿੰਨ ਕਸਬਿਆਂ ਵਿੱਚ ਅਸੀਂ ਇੰਡੀਪੈਂਡੈਂਟ ਤੌਰ ਦੇ ਉੱਤੇ ਸਾਰਿਆਂ ਨੇ ਆਪਣੇ ਆਪਣੇ ਨਿਸ਼ਾਨ ਲਏ ਨੇ। ਤੁਹਾਨੂੰ ਸਾਰਿਆਂ ਨੂੰ ਆਪਣੇ ਆਪਣੇ ਵਾਰਡ ਦੇ ਉਮੀਦਵਾਰ ਦਾ ਪਤਾ ਵਾ। ਮੇਰੀ ਤੁਹਾਨੂੰ ਬਹੁਤ ਬਹੁਤ ਪੁਰਜ਼ੋਰ ਅਪੀਲ ਹੈ ਕਿ ਕਿਤੇ ਧੋਖਾ ਨਾ ਖਾਇਓ, ਆਪਾਂ ਨੂੰ ਹੋਰ ਖਮਿਆਜ਼ਾ ਭੁਗਤਣਾ ਪਵੇਗਾ। ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਚਾੜਿਆ ਇਹਨਾਂ ਨੇ ਪਿਛਲੇ ਤਿੰਨ ਸਾਲ ਦੇ ਦੌਰਾਨ। ਮਗਰ ਮਗਰਲੀਆਂ ਪਾਰਟੀਆਂ ਨੂੰ ਮਾੜਾ ਕਹਿੰਦੇ ਸੀ, ਉਹਨਾਂ ਨੇ ਤਾਂ ਚਾਲੀ ਸਾਲਾਂ ਵਿੱਚ ਤਿੰਨ ਲੱਖ ਕਰੋੜ ਰੁਪਇਆ ਚਾੜਿਆ ਸੀ ਪੰਜਾਬ ਤੇ ਕਰਜ਼ਾ। ਇਹਨਾਂ ਨੇ ਢਾਈ ਤਿੰਨ ਸਾਲ ਵਿੱਚ ਇੱਕ ਲੱਖ ਕਰੋੜ ਰੁਪਏ ਦੇ ਕਰਜ਼ੇ ਦਾ ਇਜ਼ਾਫਾ। ਸੜਕਾਂ ਟੁੱਟੀਆਂ ਪਈਆਂ, ਸਾਡੇ ਭੁਲੱਥ ਦਾ ਇਨਫਰਾਸਟ੍ਰਕਚਰ, ਜਿਹੜੀ ਨਰਾਲੇ ਤੋਂ ਨਿਕਲਦੀਆਂ ਸੜਕਾਂ ਸੁਭਾਨਪੁਰ ਨੂੰ ਔਰ ਭੁਲੱਥ ਨੂੰ ਤੇ ਢਿਲਵਾਂ ਨੂੰ, ਬੁਰੀ ਹਾਲਤ ਹੈ। ਪਿੰਡਾਂ 'ਚ ਗੰਦਗੀ ਦੇ ਢੇਰ ਲੱਗੇ ਪਏ ਨੇ। ਕੁਝ ਵੀ ਨਹੀਂ ਬਦਲਿਆ ਮੇਰੇ ਵੀਰੋ। ਤੇ ਜੇ ਕੁਝ ਬਦਲਿਆ ਹੀ ਨਹੀਂਗਾ ਤੇ ਸਿਰਫ ਪੁਲਿਸ ਦਾ ਦੁਰਉਪਯੋਗ ਕਰਕੇ ਤੁਹਾਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਇਦਾਂ ਦੇ ਆਦਮੀਆਂ ਨੂੰ ਵੋਟਾਂ ਨਾ ਪਾਓ।